ਗੱਡੀਆਂ ਖੋਹਣ ਵਾਲਾ ਜਿਹੜਾ ਗੈਂਗ ਆ, ਉਹ ਜੀਟੀ ਰੋਡ ਤੇ ਐਕਟਿਵ ਹੋਇਆ ਵਾ ਹਾਈਵੇ ਦੇ ਉੱਤੇ ਤੇ ਕਿਸੇ ਹੋਟਲ ਦੇ ਵਿੱਚ ਠਹਿਰੇ ਆ। ਅਸੀਂ ਰੂਟੀਨ ਦੇ ਵਿੱਚ ਜਿਹੜਾ ਵਾ ਹੋਟਲਾਂ ਦੀ ਚੈਕਿੰਗ ਕੀਤੀ ਤੇ ਇੱਕ ਦਾਣਾ ਪਾਣੀ ਹੋਟਲ ਜਿਹੜਾ ਵਾ, ਉੱਥੋਂ ਸਾਨੂੰ ਤਿੰਨ ਬੰਦੇ ਜਿਹੜੇ ਸੀ ਉਹ ਟਰੇਸ ਹੋਏ, ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਦੇ ਕੋਲੋਂ ਇੱਕ ਕੰਟਰੀ ਮੇਡ ਬੱਤੀ ਬੋਰ ਦਾ ਪਿਸਟਲ ਮਿਲਿਆ ਵਾ। ਇਹ ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਪਤਾ ਲੱਗਾ ਵੀ ਜਦੋਂ ਕਿਤੇ ਇਹਨਾਂ ਨੇ ਕੋਈ ਵਾਰਦਾਤ ਕਰਨੀ ਹੁੰਦੀ ਆ, ਇਹ ਇੱਥੇ ਜੀਟੀ ਰੋਡ ਤੇ ਹੋਟਲਾਂ ਦੇ ਵਿੱਚ ਠਹਿਰਦੇ ਆ ਤੇ ਉਦੋਂ ਹੀ ਰੋਡ ਤੇ ਚੜ੍ਹਦੇ ਆ ਜਦੋਂ ਇਹਨਾਂ ਨੂੰ ਟਾਸਕ ਮਿਲ ਜਾਂਦਾ ਵਾ।
AMRITSAR S S P Maninderpal Singh ji ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਜੰਡਿਆਲਾ ਗੁਰੂ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਗੱਡੀਆਂ ਖੋਹਣ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਥਾਣਾ ਜੰਡਿਆਲਾ ਗੁਰੂ ਦੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਬੀਤੀ ਸ਼ਾਮ ਜੰਡਿਆਲਾ ਗੁਰੂ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਦਾਣਾ ਪਾਣੀ ਹੋਟਲ ਦੇ ਵਿੱਚ ਰੁਕੇ ਹੋਏ ਸੀ। ਰਾਤ ਨੂੰ ਕਰੇਟਾ ਗੱਡੀ ਖੋਹਣ ਦਾ ਪਲਾਨ ਬਣਾਇਆ ਹੋਇਆ ਸੀ। ਅਗਲੇ ਬੰਨੇ ਵੇਚਣ ਦੀ ਤਿਆਰੀ ਵੀ ਕੀਤੀ ਹੋਈ ਸੀ। ਗੱਡੀਆਂ ਖੋਹ ਕੇ ਪਹਿਲਾਂ ਵੀ ਕਈ ਲੁੱਟ ਖੋਹ ਦੇ ਪਰਚੇ ਇਹਨਾਂ ਦੇ ਉੱਪਰ ਦਰਜ ਨੇ। ਇਹ ਤਿੰਨੋਂ ਨੌਜਵਾਨ ਜ਼ਿਲ੍ਹਾ ਤਰਨਤਾਰਨ ਦੇ ਦੱਸੇ ਜਾ ਰਹੇ ਨੇ। ਇਸ ਸੰਬੰਧੀ ਉਹਨਾਂ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਸਾਨੂੰ ਕੱਲ੍ਹ ਇੱਕ ਸੂਚਨਾ ਮਿਲੀ ਸੀਗੀ ਕਿ ਕੋਈ ਗੱਡੀਆਂ ਖੋਹਣ ਵਾਲਾ ਜਿਹੜਾ ਗੈਂਗ ਆ, ਉਹ ਜੀਟੀ ਰੋਡ ਤੇ ਐਕਟਿਵ ਹੋਇਆ ਵਾ ਹਾਈਵੇ ਦੇ ਉੱਤੇ ਤੇ ਕਿਸੇ ਹੋਟਲ ਦੇ ਵਿੱਚ ਠਹਿਰੇ ਆ। ਅਸੀਂ ਰੂਟੀਨ ਦੇ ਵਿੱਚ ਜਿਹੜਾ ਵਾ ਹੋਟਲਾਂ ਦੀ ਚੈਕਿੰਗ ਕੀਤੀ ਤੇ ਇੱਕ ਦਾਣਾ ਪਾਣੀ ਹੋਟਲ ਜਿਹੜਾ ਵਾ, ਉੱਥੋਂ ਸਾਨੂੰ ਤਿੰਨ ਬੰਦੇ ਜਿਹੜੇ ਸੀ ਉਹ ਟਰੇਸ ਹੋਏ, ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਦੇ ਕੋਲੋਂ ਇੱਕ ਕੰਟਰੀ ਮੇਡ ਬੱਤੀ ਬੋਰ ਦਾ ਪਿਸਟਲ ਮਿਲਿਆ ਵਾ ਤੇ ਉਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਇੱਕ ਸੌ ਬਾਰਾਂ ਦਰਜ ਕਰਕੇ ਤੇ ਜਿਹੜਾ ਉਹਨਾਂ ਦੀ ਪੁੱਛਗਿੱਛ ਕੀਤੀ ਆ। ਵਾਕਿਆ ਹੀ ਉਹਨਾਂ ਨੇ ਕੋਈ ਪਲਾਨ ਬਣਾਇਆ ਸੀ ਰਾਤ ਨੂੰ ਖਿਲਚੀਆਂ ਸਾਈਡ ਤੋਂ ਹਾਈਵੇ ਦੇ ਉੱਤੋਂ ਗੱਡੀ ਖੋਹਣ ਦਾ। ਪਹਿਲਾਂ ਵੀ ਇਹਨਾਂ ਤੇ ਪਰਚੇ ਜਿਹੜੇ ਆ ਦਰਜ ਆ। ਇਹ ਤਰਨਤਾਰਨ ਗੋਇੰਦਵਾਲ ਸਾਹਿਬ ਦੇ ਲਾਗੋਂ ਦੇ ਰਹਿਣ ਵਾਲੇ ਆ। ਇੱਕ ਇਹਨਾਂ ਦੇ ਵਿੱਚ ਅਰਜਨ ਸਿੰਘ ਆ, ਉਹ ਸੂਬਾ ਵੜਿੰਗ ਸਿੰਘ ਪਿੰਡ ਦਾ ਵਾ ਤੇ ਦੋ ਜਿਹੜੇ ਆ ਸਤਨਾਮ ਸਿੰਘ ਤੇ ਗੁਰਸੇਵਕ ਸਿੰਘ, ਇਹ ਮੀਆਂ ਵਿੰਡ ਦੇ ਆ ਤਰਨਤਾਰਨ ਦੇ। ਤੇ ਇਹ ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਪਤਾ ਲੱਗਾ ਵੀ ਜਦੋਂ ਕਿਤੇ ਇਹਨਾਂ ਨੇ ਕੋਈ ਵਾਰਦਾਤ ਕਰਨੀ ਹੁੰਦੀ ਆ, ਇਹ ਇੱਥੇ ਜੀਟੀ ਰੋਡ ਤੇ ਹੋਟਲਾਂ ਦੇ ਵਿੱਚ ਠਹਿਰਦੇ ਆ ਤੇ ਉਦੋਂ ਹੀ ਰੋਡ ਤੇ ਚੜ੍ਹਦੇ ਆ ਜਦੋਂ ਇਹਨਾਂ ਨੂੰ ਟਾਸਕ ਮਿਲ ਜਾਂਦਾ ਵਾ ਤੇ ਫਿਰ ਇਹ ਖੋਹ ਕੇ ਗੱਡੀ ਤੇ ਜਾ ਕੇ ਅੱਗੇ ਵੇਚ ਦਿੰਦੇ ਆ। ਇਹ ਵੀ ਇਹਨਾਂ ਨੇ ਕਰੇਟਾ ਗੱਡੀ ਕਹਿੰਦੇ ਅਸੀਂ ਖੋਹਣੀ ਸੀਗੀ ਤੇ ਅੱਗੇ ਸਾਢੇ ਚਾਰ ਲੱਖ ਦੇ ਵਿੱਚ ਮਾਲਵੇ ਦੇ ਵਿੱਚ ਕਿਸੇ ਨੂੰ ਦੇਣੀ ਕੀਤੀ ਸੀਗੀ। ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਰਿਮਾਂਡ ਲੈ ਕੇ ਕਰਾਂਗੇ, ਉਹ ਵੀ ਬੰਦੇ ਟਰੇਸ ਕਰਾਂਗੇ ਜਿਹਨੂੰ ਗੱਡੀ ਦੇਣੀ ਸੀ। ਇਹ ਪੂਰਾ ਗੈਂਗ ਜਿਹੜਾ ਇਹਦਾ ਪਰਦਾਫਾਸ਼ ਕਰਾਂਗੇ।
ਕੋਈ ਨਸ਼ਾ ਵੀ ਸੰਬੰਧੀ ਹੋਈ ਕੋਈ ਨਸ਼ੇ ਦਾ?
ਨਸ਼ੇ ਦੀ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਆਈ ਸਾਨੂੰ।
ਤੇ ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਮੁੱਢਲੀ ਤਫਤੀਸ਼ ਇਹੋ ਸਾਹਮਣੇ ਆਇਆ ਵੀ ਇਹ ਗਰੋਹ ਆ, ਗੱਡੀਆਂ ਗੁੱਡੀਆਂ ਜਿਹੜੇ ਖੋਹਦੇ ਆ ਹਾਈਵੇ ਤੋਂ, ਉਹ ਗਰੋਹ ਆ।
ਕੀ ਕਾਰਵਾਈ ਕਰ ਰਹੇ ਨੇ?
ਮੁਕੱਦਮਾ ਦਰਜ ਕਰ ਲਿਆ ਜੀ, ਬਾਕੀ ਹੁਣ ਪੇਸ਼ ਕਰਕੇ ਰਿਮਾਂਡ ਲੈ ਲੈ ਰਹੇ ਇਹਨਾਂ ਦਾ।
ਗੱਡੀਆਂ ਖੋਹਣ ਵਾਲਾ ਜਿਹੜਾ ਗੈਂਗ ਆ, ਉਹ ਜੀਟੀ ਰੋਡ ਤੇ ਐਕਟਿਵ ਹੋਇਆ ਵਾ ਹਾਈਵੇ ਦੇ ਉੱਤੇ ਤੇ ਕਿਸੇ ਹੋਟਲ ਦੇ ਵਿੱਚ ਠਹਿਰੇ ਆ। ਅਸੀਂ ਰੂਟੀਨ ਦੇ ਵਿੱਚ ਜਿਹੜਾ ਵਾ ਹੋਟਲਾਂ ਦੀ ਚੈਕਿੰਗ ਕੀਤੀ ਤੇ ਇੱਕ ਦਾਣਾ ਪਾਣੀ ਹੋਟਲ ਜਿਹੜਾ ਵਾ, ਉੱਥੋਂ ਸਾਨੂੰ ਤਿੰਨ ਬੰਦੇ ਜਿਹੜੇ ਸੀ ਉਹ ਟਰੇਸ ਹੋਏ, ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਦੇ ਕੋਲੋਂ ਇੱਕ ਕੰਟਰੀ ਮੇਡ ਬੱਤੀ ਬੋਰ ਦਾ ਪਿਸਟਲ ਮਿਲਿਆ ਵਾ। ਇਹ ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਪਤਾ ਲੱਗਾ ਵੀ ਜਦੋਂ ਕਿਤੇ ਇਹਨਾਂ ਨੇ ਕੋਈ ਵਾਰਦਾਤ ਕਰਨੀ ਹੁੰਦੀ ਆ, ਇਹ ਇੱਥੇ ਜੀਟੀ ਰੋਡ ਤੇ ਹੋਟਲਾਂ ਦੇ ਵਿੱਚ ਠਹਿਰਦੇ ਆ ਤੇ ਉਦੋਂ ਹੀ ਰੋਡ ਤੇ ਚੜ੍ਹਦੇ ਆ ਜਦੋਂ ਇਹਨਾਂ ਨੂੰ ਟਾਸਕ ਮਿਲ ਜਾਂਦਾ ਵਾ।
AMRITSAR ਐਸਐਸਪੀ ਮਨਿੰਦਰਪਾਲ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਜੰਡਿਆਲਾ ਗੁਰੂ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਗੱਡੀਆਂ ਖੋਹਣ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਥਾਣਾ ਜੰਡਿਆਲਾ ਗੁਰੂ ਦੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਬੀਤੀ ਸ਼ਾਮ ਜੰਡਿਆਲਾ ਗੁਰੂ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜੋ ਦਾਣਾ ਪਾਣੀ ਹੋਟਲ ਦੇ ਵਿੱਚ ਰੁਕੇ ਹੋਏ ਸੀ। ਰਾਤ ਨੂੰ ਕਰੇਟਾ ਗੱਡੀ ਖੋਹਣ ਦਾ ਪਲਾਨ ਬਣਾਇਆ ਹੋਇਆ ਸੀ। ਅਗਲੇ ਬੰਨੇ ਵੇਚਣ ਦੀ ਤਿਆਰੀ ਵੀ ਕੀਤੀ ਹੋਈ ਸੀ। ਗੱਡੀਆਂ ਖੋਹ ਕੇ ਪਹਿਲਾਂ ਵੀ ਕਈ ਲੁੱਟ ਖੋਹ ਦੇ ਪਰਚੇ ਇਹਨਾਂ ਦੇ ਉੱਪਰ ਦਰਜ ਨੇ। ਇਹ ਤਿੰਨੋਂ ਨੌਜਵਾਨ ਜ਼ਿਲ੍ਹਾ ਤਰਨਤਾਰਨ ਦੇ ਦੱਸੇ ਜਾ ਰਹੇ ਨੇ। ਇਸ ਸੰਬੰਧੀ ਉਹਨਾਂ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਕੱਲ੍ਹ ਕੀ?
ਸਾਨੂੰ ਕੱਲ੍ਹ ਇੱਕ ਸੂਚਨਾ ਮਿਲੀ ਸੀਗੀ ਕਿ ਕੋਈ ਗੱਡੀਆਂ ਖੋਹਣ ਵਾਲਾ ਜਿਹੜਾ ਗੈਂਗ ਆ, ਉਹ ਜੀਟੀ ਰੋਡ ਤੇ ਐਕਟਿਵ ਹੋਇਆ ਵਾ ਹਾਈਵੇ ਦੇ ਉੱਤੇ ਤੇ ਕਿਸੇ ਹੋਟਲ ਦੇ ਵਿੱਚ ਠਹਿਰੇ ਆ। ਅਸੀਂ ਰੂਟੀਨ ਦੇ ਵਿੱਚ ਜਿਹੜਾ ਵਾ ਹੋਟਲਾਂ ਦੀ ਚੈਕਿੰਗ ਕੀਤੀ ਤੇ ਇੱਕ ਦਾਣਾ ਪਾਣੀ ਹੋਟਲ ਜਿਹੜਾ ਵਾ, ਉੱਥੋਂ ਸਾਨੂੰ ਤਿੰਨ ਬੰਦੇ ਜਿਹੜੇ ਸੀ ਉਹ ਟਰੇਸ ਹੋਏ, ਜਿਨ੍ਹਾਂ ਦੀ ਸਰਚ ਕਰਨ ਤੇ ਉਹਨਾਂ ਦੇ ਕੋਲੋਂ ਇੱਕ ਕੰਟਰੀ ਮੇਡ ਬੱਤੀ ਬੋਰ ਦਾ ਪਿਸਟਲ ਮਿਲਿਆ ਵਾ ਤੇ ਉਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਇੱਕ ਸੌ ਬਾਰਾਂ ਦਰਜ ਕਰਕੇ ਤੇ ਜਿਹੜਾ ਉਹਨਾਂ ਦੀ ਪੁੱਛਗਿੱਛ ਕੀਤੀ ਆ। ਵਾਕਿਆ ਹੀ ਉਹਨਾਂ ਨੇ ਕੋਈ ਪਲਾਨ ਬਣਾਇਆ ਸੀ ਰਾਤ ਨੂੰ ਖਿਲਚੀਆਂ ਸਾਈਡ ਤੋਂ ਹਾਈਵੇ ਦੇ ਉੱਤੋਂ ਗੱਡੀ ਖੋਹਣ ਦਾ। ਪਹਿਲਾਂ ਵੀ ਇਹਨਾਂ ਤੇ ਪਰਚੇ ਜਿਹੜੇ ਆ ਦਰਜ ਆ। ਇਹ ਤਰਨਤਾਰਨ ਗੋਇੰਦਵਾਲ ਸਾਹਿਬ ਦੇ ਲਾਗੋਂ ਦੇ ਰਹਿਣ ਵਾਲੇ ਆ। ਇੱਕ ਇਹਨਾਂ ਦੇ ਵਿੱਚ ਅਰਜਨ ਸਿੰਘ ਆ, ਉਹ ਸੂਬਾ ਵੜਿੰਗ ਸਿੰਘ ਪਿੰਡ ਦਾ ਵਾ ਤੇ ਦੋ ਜਿਹੜੇ ਆ ਸਤਨਾਮ ਸਿੰਘ ਤੇ ਗੁਰਸੇਵਕ ਸਿੰਘ, ਇਹ ਮੀਆਂ ਵਿੰਡ ਦੇ ਆ ਤਰਨਤਾਰਨ ਦੇ। ਤੇ ਇਹ ਇਹਨਾਂ ਦੀ ਪੁੱਛਗਿੱਛ ਤੋਂ ਇਹ ਵੀ ਪਤਾ ਲੱਗਾ ਵੀ ਜਦੋਂ ਕਿਤੇ ਇਹਨਾਂ ਨੇ ਕੋਈ ਵਾਰਦਾਤ ਕਰਨੀ ਹੁੰਦੀ ਆ, ਇਹ ਇੱਥੇ ਜੀਟੀ ਰੋਡ ਤੇ ਹੋਟਲਾਂ ਦੇ ਵਿੱਚ ਠਹਿਰਦੇ ਆ ਤੇ ਉਦੋਂ ਹੀ ਰੋਡ ਤੇ ਚੜ੍ਹਦੇ ਆ ਜਦੋਂ ਇਹਨਾਂ ਨੂੰ ਟਾਸਕ ਮਿਲ ਜਾਂਦਾ ਵਾ ਤੇ ਫਿਰ ਇਹ ਖੋਹ ਕੇ ਗੱਡੀ ਤੇ ਜਾ ਕੇ ਅੱਗੇ ਵੇਚ ਦਿੰਦੇ ਆ। ਇਹ ਵੀ ਇਹਨਾਂ ਨੇ ਕਰੇਟਾ ਗੱਡੀ ਕਹਿੰਦੇ ਅਸੀਂ ਖੋਹਣੀ ਸੀਗੀ ਤੇ ਅੱਗੇ ਸਾਢੇ ਚਾਰ ਲੱਖ ਦੇ ਵਿੱਚ ਮਾਲਵੇ ਦੇ ਵਿੱਚ ਕਿਸੇ ਨੂੰ ਦੇਣੀ ਕੀਤੀ ਸੀਗੀ। ਹੁਣ ਅਸੀਂ ਇਹਨਾਂ ਦੀ ਪੁੱਛਗਿੱਛ ਰਿਮਾਂਡ ਲੈ ਕੇ ਕਰਾਂਗੇ, ਉਹ ਵੀ ਬੰਦੇ ਟਰੇਸ ਕਰਾਂਗੇ ਜਿਹਨੂੰ ਗੱਡੀ ਦੇਣੀ ਸੀ। ਇਹ ਪੂਰਾ ਗੈਂਗ ਜਿਹੜਾ ਇਹਦਾ ਪਰਦਾਫਾਸ਼ ਕਰਾਂਗੇ।
ਕੋਈ ਨਸ਼ਾ ਵੀ ਸੰਬੰਧੀ ਹੋਈ ਕੋਈ ਨਸ਼ੇ ਦਾ?
ਨਸ਼ੇ ਦੀ ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਆਈ ਸਾਨੂੰ।
ਤੇ ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ ਜੀ?
ਮੁੱਢਲੀ ਤਫਤੀਸ਼ ਇਹੋ ਸਾਹਮਣੇ ਆਇਆ ਵੀ ਇਹ ਗਰੋਹ ਆ, ਗੱਡੀਆਂ ਗੁੱਡੀਆਂ ਜਿਹੜੇ ਖੋਹਦੇ ਆ ਹਾਈਵੇ ਤੋਂ, ਉਹ ਗਰੋਹ ਆ।
ਕੀ ਕਾਰਵਾਈ ਕਰ ਰਹੇ ਨੇ?
ਮੁਕੱਦਮਾ ਦਰਜ ਕਰ ਲਿਆ ਜੀ, ਬਾਕੀ ਹੁਣ ਪੇਸ਼ ਕਰਕੇ ਰਿਮਾਂਡ ਲੈ ਲੈ ਰਹੇ ਇਹਨਾਂ ਦਾ।